ਇੱਕ ਬਹੁਤ ਪੁਰਾਣਾ ਗੀਤ ਮੈਨੂੰ ਯਾਦ ਆਉਂਦਾ ਹੈ ਬਈ। ਸ਼ਾਇਦ ਉਹ ਜਿਹੜੀ ਗਾਇਕਾ ਅਤੇ ਅਦਾਕਾਰਾ ਹੁੰਦੀ ਸੀ ਹਿੰਦੀ ਫਿਲਮ ਇੰਡਸਟਰੀ ਦੀ, ਮੇਰੇ ਜਾਚੇ ਕੁਛ ਵੀਹ ਤੋਂ ਵਧੀਕ, ਸ਼ਾਇਦ ਪੰਜੀ ਤੀਹ ਵਰ੍ਹੇ ਹਾਂ ਲੰਘ ਗਏ ਹੋਣੇ ਆ ਉਹਦਾ ਨਾਂ ਸੁਣਦਿਆਂ ਨੂੰ ਮੈਨੂੰ। ਅਤੇ ਜਿਹੜੀ ਸਲਮਾ ਆਗਾ ਸੀ, ਉਹਦਾ ਇੱਕ ਗੀਤ ਮੈਨੂੰ ਥੋੜ੍ਹਾ ਜਿਹਾ ਮਾੜਾ ਮਾੜਾ ਜਿਹਾ ਯਾਦ, ਮਾੜਾ ਗੀਤ ਮਾੜਾ ਨਹੀਂ, ਮਾੜਾ ਜਿਹਾ ਥੋੜ੍ਹਾ ਜਿਹਾ ਯਾਦ ਆਉਂਦਾ ਮੈਨੂੰ ਉਹਦੇ ਲਾਈਨਸ ਆ। ਦਿਲ ਕੀ ਯੇ ਆਰਜ਼ੂ ਥੀ ਕੋਈ ਦਿਲਰੁਬਾ ਮਿਲੇ। ਕਿਉਂ ਇਵੇਂ ਇਵੇਂ ਹਾਂ, ਸ਼ਾਇਦ ਮੈਥੋਂ ਕੁਛ ਗਲਤੀ ਹੋ ਗਈ ਹੋਣੀ ਆ ਗਾਉਂਦਿਆਂ ਨੂੰ। ਮੁੜ ਕੇ ਇੱਕ ਵਾਰ, ਮੁੜ ਕੇ ਹੋਰ ਇੱਕ ਵਾਰ ਕੋਸ਼ਿਸ਼ ਕਰਦਾ ਮੈਂ ਗਾਉਣ ਦੀ। ਦਿਲ ਕੀ ਯੇ ਆਰਜ਼ੂ ਥੀ ਕੋਈ ਦਿਲਰੁਬਾ ਮਿਲੇ, ਦਿਲ ਕੀ ਯੇ ਆਰਜ਼ੂ ਥੀ ਕੋਈ ਦਿਲਰੁਬਾ ਮਿਲੇ। ਅਬ ਤੱਕ ਤੋ ਜੋ ਭੀ ਦੋਸਤ ਮਿਲੇ ਬੇਵਫ਼ਾ ਮਿਲੇ, ਅਬ ਤੱਕ ਤੋ ਜੋ ਭੀ ਦੋਸਤ ਮਿਲੇ ਬੇਵਫ਼ਾ ਮਿਲੇ। ਦਿਲ ਕੀ ਯੇ ਆਰਜ਼ੂ ਥੀ ਕੋਈ ਦਿਲਰੁਬਾ ਮਿਲੇ। ਇਹ ਗੀਤ ਮੈਨੂੰ ਬਹੁਤ ਸੋਹਣਾ ਜਾਪਦਾ ਸੀ। ਉਹ ਜਦ ਮੈਂ ਕਾਲਜ ਵਿੱਚ ਸਾਂ ਉਦਣ ਨੂੰ ਤਾਂ ਮੈਂ ਇਹ ਗੀਤ ਸੁਣਦਾ ਹੁੰਦਾ ਸੀ। ਹੁਣ ਵੱਡੇ ਵੱਡੇ ਵੱਡਾ ਖਾਸਾ ਸਮਾਂ ਟੱਪ ਗਿਆ ਇਹ ਗੀਤ ਸੁਣਦਿਆਂ ਨੂੰ ਮੈਨੂੰ, ਅਤੇ ਹੁਣ ਹੁਣ ਮੈਂ ਕੱਲ੍ਹ ਪਰਸੋਂ ਜਦੋਂ ਯੂਟਿਊਬ 'ਤੇ ਸਾਂ ਅਤੇ ਮੈਨੂੰ ਇਹ ਗੀਤ ਆਪਾਂ ਵੇਖ ਲਿਆ ਅਤੇ ਮੇਰੇ ਚੇਤੇ 'ਚ ਆ ਵੜ ਗਈ ਇਹ ਗੱਲ ਭਈ ਇਹ ਗੀਤ ਤਾਂ ਆਪਾਂ ਕਿੰਨੇ ਵਰ੍ਹਿਆਂ ਪਹਿਲਾਂ ਵੇਖਿਆ ਹੋਇਆ ਸੀ। ਹੁਣ ਮੁੜ ਕੇ ਜਦੋਂ ਆਪਾਂ ਵੇਖਦੇ ਹਾਂ, ਸੁਣਦੇ ਹਾਂ, ਅਤੇ ਬੱਚਾ ਉਹਦਾ ਆਨੰਦ ਚੁੱਕਿਆ ਜਾਂਦਾ ਹੈ ਅਤੇ ਮੈਂ ਪਈ ਦਾ ਆਨੰਦ ਚੁੱਕੀ ਜਾਣਾ, ਇਹ ਗੀਤ ਗਾ ਗੀਤ ਗਾਉਣ ਦੇ ਉਪਰਾਲੇ ਮੈਂ ਕਰੀ ਜਾਣਾ ਇੱਥੇ ਯੂਟਿਊਬ ਉੱਤੇ ਤੁਹਾਡੇ ਸਾਹਮਣੇ ਜੀ। ਧੰਨਵਾਦ ਤੁਹਾਨੂੰ, ਧੰਨਵਾਦ, ਧੰਨਵਾਦ।